ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਰਣਜੀਤ ਕੋਟਫੱਤੇ ਵਾਲਾ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ Akhade Punjab De ਉੱਤੇ। ਤੇ ਆਪਣੇ ਨਾਲ ਨੇ ਬਾਈ ਬਲਜੀਤ ਚਮਕੀਲਾ ਜੀ ਬਠਿੰਡੇ ਤੋਂ, ਤੇ ਨਾਲ ਭੈਣ ਜੀ ਨੇ ਆਪਣੇ, ਤੇ ਤੁਹਾਨੂੰ ਸੁਣਾਉਣਾ ਹੈ ਗਾਣ ਸ਼ਾਨ ਇਹਨਾਂ ਦੇ ਕੋਈ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜੀ, ਚਮਕੀਲਾ ਸਾਹਿਬ ਦੇ ਸਮਾਧ ਤੇ ਆਏ ਸਾਰੇ ਮਿੱਤਰਾਂ ਦਾ, ਦੋਸਤਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਐਡਾ ਇਕੱਠ ਦੇਖਦੇ ਹਾਂ ਜੀ ਬਾਬਾ ਜੀ ਦੀ ਸਮਾਧ ਤੇ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੁਣਾਓ ਜੀ ਕੁਛ ਮੈਡਮ। ਚਲੋ ਬੋਲੋ ਜੀ, ਬੋਲੋ।
ਮੈਨੂੰ ਖਿੱਚ ਕੇ ਕੋਲ ਨੂੰ ਕਰ ਲੈ ਵੇ, ਖਿੱਚ ਕੇ ਕੋਲ ਨੂੰ ਕਰ ਲੈ ਵੇ, ਮੇਰੇ ਜੋਬਨ ਦਾ ਘੁੱਟ ਭਰ ਲੈ ਵੇ, ਮੇਰੇ ਜੋਬਨ ਦਾ ਘੁੱਟ ਭਰ ਲੈ ਵੇ। ਮੈਂ ਫਿਰਦੀ ਆਂ ਅੱਖ ਮਿਲਾਉਣ ਨੂੰ ਵੇ ਮੇਰਾ ਜੀ ਕਰਦਾ। ਹਾਏ ਸੋਹਣਿਆ ਵੇ ਤੇਰੇ ਗਲ ਵਿੱਚ ਬਾਹਾਂ ਪਾਉਣ ਨੂੰ ਵੇ ਮੇਰਾ ਜੀ ਕਰਦਾ। ਹਾਏ ਵੇ ਮੇਰਾ ਜੀ ਕਰਦਾ, ਸੱਚੀ ਵੇ ਮੇਰਾ ਜੀ ਕਰਦਾ।
ਹੋ ਮਾਰੇ ਸੀਟੀਆਂ ਮੋੜ ਤੇ ਖੜ ਕੇ ਨੀ, ਤੁਰੇ ਢਾਕਾਂ ਤੇ ਹੱਥ ਧਰ ਕੇ ਨੀ। ਹੋ ਸੀਟੀਆਂ ਮੋੜ ਤੇ ਖੜ ਕੇ ਨੀ, ਤੁਰੇ ਢਾਕਾਂ ਤੇ ਹੱਥ ਧਰ ਕੇ ਨੀ, ਕੋਈ ਫਿਰਦੀ ਆਂ ਚੰਨ ਚੜ੍ਹਾਉਣ ਨੂੰ ਨੀ ਮੇਰਾ ਜੀ ਕਰਦਾ। ਹਾਏ ਸੋਹਣੀਏ ਨੀ ਤੈਨੂੰ ਘੁੱਟ ਕੇ ਕਾਲਜੇ ਲਾਉਣ ਨੂੰ ਨੀ ਮੇਰਾ ਜੀ ਕਰਦਾ। ਹਾਏ ਨੀ ਮੇਰਾ ਜੀ ਕਰਦਾ, ਸੱਚੀ ਨੀ ਮੇਰਾ ਜੀ ਕਰਦਾ।
ਵਾਹ।
ਜੀ।
ਹਾਂਜੀ, ਮਾਰ ਦਿਆ ਕਰੋ ਤਾੜੀ ਮਿੱਤਰੋ।
ਮਾਰਤੀ ਬਾਈ ਜੀ।
ਜੇ ਵਧੀਆ ਲੱਗਿਆ ਤਾਂ।
ਹਾਂ।
ਹੋਰ ਸੁਣਾ ਦੇ ਬਾਈ ਜੀ।
ਸੋਲੋ ਸੁਣਾ।
ਹਾਂਜੀ, ਹਾਂਜੀ, ਹਾਂਜੀ।
ਹੋਰ ਸੁਣਾਓ।
ਸੋਲੋ ਸੁਣਾਈਏ ਜੀ।
ਹਾਂ ਜੀ।
ਸੋਲੋ ਸੁਣਾ ਦਿਓ।
ਦੱਬੀ ਰੱਖੋ ਕਿੱਲੇ ਹੀ। ਡੂਢ ਸੁਣਾ ਦੇ ਭਾਵੇਂ ਦੀ।
ਇੱਕ ਹੋਰ ਸੁਣਾਉਂਦੇ ਆ ਜੀ ਤੁਹਾਨੂੰ ਫਿਰ ਨਵਾਂ ਜੀ।
ਹਾਂ, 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 ਹਾਂ।
ਹੋ ਰੋਟੀ ਟੁੱਕ ਵੇਲੇ ਨੀ ਤੂੰ ਡਿੱਕ ਢੋਲੇ ਖਾਵੇਂ।
ਓਏ ਹੋਏ।
ਐਬੀਆਂ ਦੇ ਵਾਂਗੂ ਨਿੱਤ ਬੁੜੀ ਨੂੰ ਸਤਾਵੇਂ। ਹੋ ਰੋਟੀ ਟੁੱਕ ਵੇਲੇ ਨੀ ਤੂੰ ਡਿੱਕ ਢੋਲੇ ਖਾਵੇਂ, ਐਬੀਆਂ ਦੇ ਵਾਂਗੂ ਨਿੱਤ ਬੁੜੀ ਨੂੰ ਸਤਾਵੇਂ। ਹੋ ਕਰਦੀ ਐ ਬੇਬੇ ਨੂੰ ਖਰਾਬ ਜੱਟੀਏ ਨੀ ਜਿਹੜੀ ਬੋਤਲਾਂ 'ਚ ਬਚਦੀ ਐ। ਉਹ ਦੱਸ ਕਿੱਥੇ ਜਾਂਦੀ ਐ ਸ਼ਰਾਬ ਜੱਟੀਏ ਨੀ ਜਿਹੜੀ ਬੋਤਲਾਂ 'ਚ ਬਚਦੀ ਐ। ਕਿੱਧਰ ਨੂੰ ਜਾਂਦੀ ਐ ਸ਼ਰਾਬ ਜੱਟੀਏ ਨੀ ਜਿਹੜੀ ਬੋਤਲਾਂ 'ਚ ਬਚਦੀ ਐ। ਹਾਂਜੀ।
ਪਹਿਲੀ ਪਹਿਲੀ ਵਾਰ ਪੀਤੀ ਥੋੜ੍ਹੀ ਜਿਹੀ ਸ਼ਰਾਬ।
ਮਾੜੀ ਗੱਲ ਐ।
ਪਹਿਲੀ ਪਹਿਲੀ ਵਾਰ ਪੀਤੀ ਥੋੜ੍ਹੀ ਜਿਹੀ ਸ਼ਰਾਬ, ਇਹਦਾ ਅੱਗ ਲੱਗਣੀ ਦਾ ਵੱਖਰਾ ਸਵਾਦ।
ਰਾ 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 ਰਾ।
ਬਾਹਲਾ ਲੱਗੇ ਨਾ ਜੋ ਸੰਗ ਵਿੱਚ ਲੰਘੀ ਹੁੰਦੀ ਆਵੇ, ਮੈਂ ਤਾਂ ਇੱਕੋ ਪੈਗ ਲਾਇਆ।
ਤੂੰ ਹੀ ਆਖਦਾ ਸੀ ਹਾਜ਼ਮੇ ਤੋਂ ਚੰਗੀ ਹੁੰਦੀ ਆ ਵੇ, ਮੈਂ ਤਾਂ ਇੱਕੋ ਪੈਗ ਲਾਇਆ। ਤੂੰ ਹੀ ਆਖਦਾ ਸੀ ਹਾਜ਼ਮੇ ਤੋਂ ਚੰਗੀ ਹੁੰਦੀ ਆ ਵੇ, ਮੈਂ ਤਾਂ ਇੱਕੋ ਪੈਗ ਲਾਇਆ।
ਹਾਏ, ਇੱਕ ਪੈਗ ਲਾਉਂਦੀ ਲਾਉਂਦੀ ਪੱਕੀ ਜਾਏਂਗੀ ਲੱਗ ਨੀ, ਐਬਣ ਕਹਾਏਂਗੀ ਤੇ ਮਿਹਣੇ ਮਾਰੂ ਜੱਗ ਨੀ। ਹਾਏ, ਇੱਕ ਪੈਗ ਲਾਉਂਦੀ ਲਾਉਂਦੀ ਪੱਕੀ ਜਾਏਂਗੀ ਲੱਗ ਨੀ, ਐਬਣ ਕਹਾਏਂਗੀ ਤੇ ਮਿਹਣੇ ਮਾਰੂ ਜੱਗ ਨੀ। ਹੋ ਆਇਆ ਗਿਆ ਰਹਿੰਦਾ ਖਾਲੀ ਹੁੰਦੀਆਂ ਨੇ ਬੋਤਲਾਂ, ਨੀ ਗਿਆ ਆਇਆ ਰਹਿੰਦਾ ਖਾਲੀ ਹੁੰਦੀਆਂ ਨੇ ਬੋਤਲਾਂ। ਮੈਂ ਵੀ ਕਦੇ ਰੱਖਿਆ ਨਾ ਹਿਸਾਬ ਜੱਟੀਏ ਨੀ, ਜਿਹੜੀ ਬੋਤਲਾਂ 'ਚ ਬਚਦੀ ਐ। ਹੋ ਦੱਸ ਕਿੱਥੇ ਜਾਂਦੀ ਐ ਸ਼ਰਾਬ ਜੱਟੀਏ ਨੀ, ਜਿਹੜੀ ਬੋਤਲਾਂ 'ਚ ਬਚਦੀ ਐ। ਕਿੱਧਰ ਨੂੰ ਜਾਂਦੀ ਐ ਸ਼ਰਾਬ ਜੱਟੀਏ ਨੀ, ਜਿਹੜੀ ਬੋਤਲਾਂ 'ਚ ਬਚਦੀ ਐ।
ਇਹੀ ਲਾ ਜਾਂਦੀ ਹੋਊਗੀ।
ਇਹੀ ਲਾ ਜਾਂਦੀ ਹੈਗੀ।
ਵਾਹ ਜੀ ਵਾਹ।
ਚਲੋ ਜੀ।
ਵਾਹ।
ਚਲੋ।
ਫਿਕਰ ਨਾ ਕਰ, ਸੂਈ ਇੱਕ ਥਾਂ ਤੇ ਖੜੀ ਐ, ਲਾਂਭਾ ਨੀ ਦਵਾਉਂਦੀ ਜੱਟ ਸਿੱਧਕਾਂ ਦੀ ਖਰੀ ਐ।
ਇਸੇ ਗੱਲ ਤੇ ਰਹੀਂ।
ਫਿਕਰ ਨਾ ਕਰ, ਸੂਈ ਇੱਕ ਥਾਂ ਤੇ ਖੜੀ ਐ, ਲਾਂਭਾ ਨੀ ਦਵਾਉਂਦੀ ਜੱਟ ਸਿੱਧਕਾਂ ਦੀ ਖਰੀ ਐ। ਮੇਰਾ ਦਾਰੂ ਪੀਣ ਦਾ ਤਾਂ ਤੇਰੇ ਕੋਲੇ ਪਰਦਾ।
ਅੱਛਾ, ਹਾਂ।
ਮੇਰਾ ਦਾਰੂ ਪੀਣ ਦਾ ਤਾਂ ਤੇਰੇ ਕੋਲੇ ਪਰਦਾ, ਤੇਰੇ ਕੋਲੇ ਗੱਲ ਅੱਜ ਨੰਗੀ ਹੁੰਦੀ ਆ, ਤਾਂ ਇੱਕੋ ਪੈਗ ਲਾਇਆ। ਤੂੰ ਹੀ ਆਖਦਾ ਸੀ ਹਾਜ਼ਮੇ ਤੋਂ ਚੰਗੀ ਹੁੰਦੀ ਆ ਵੇ, ਮੈਂ ਤਾਂ ਇੱਕੋ ਪੈਗ ਲਾਇਆ। ਤੂੰ ਹੀ ਆਖਦਾ ਸੀ ਹਾਜ਼ਮੇ ਤੋਂ ਚੰਗੀ ਹੁੰਦੀ ਆ ਵੇ, ਮੈਂ ਤਾਂ ਪਾਣੀ ਵੀ ਨਾ ਪਾਇਆ।
ਹਾਏ, ਪਾਈਏ ਕਸਮਾਂ ਤੂੰ ਚੱਲ ਬਾਬਿਆਂ ਦੇ ਦਰ ਨੀ, ਨਹੀਂ ਤਾਂ ਆਪਾਂ ਦਾਰੂ ਵਿੱਚ ਪੱਟ ਲਾਂਗੇ ਘਰ ਨੀ। ਹੋ ਪਾਈਏ ਕਸਮਾਂ ਤੂੰ ਚੱਲ ਬਾਬਿਆਂ ਦੇ ਦਰ ਨੀ, ਨਹੀਂ ਤਾਂ ਆਪਾਂ ਦਾਰੂ ਵਿੱਚ ਪੱਟ ਲਾਂਗੇ ਘਰ ਨੀ। ਹੋ ਨਸ਼ਿਆਂ 'ਚ ਰੋਲੀਏ ਨਾ ਰੰਗਲੀ ਜਵਾਨੀ, ਹੋ ਨਸ਼ਿਆਂ 'ਚ ਰੋਲੀਏ ਨਾ ਰੰਗਲੀ ਜਵਾਨੀ, ਤੇਰੇ ਮੁਖੜੇ ਤੇ ਦਿਸਦਾ ਸ਼ਬਾਬ ਜੱਟੀਏ ਨੀ, ਜਿਹੜੀ ਬੋਤਲਾਂ 'ਚ ਬਚਦੀ ਐ। ਉਹ ਦੱਸ ਕਿੱਥੇ ਜਾਂਦੀ ਐ ਸ਼ਰਾਬ ਜੱਟੀਏ ਨੀ, ਜਿਹੜੀ ਬੋਤਲਾਂ 'ਚ ਬਚਦੀ ਐ। ਕਿੱਧਰ ਨੂੰ ਜਾਂਦੀ ਐ ਸ਼ਰਾਬ ਨਖਰੋ ਨੀ, ਜਿਹੜੀ ਬੋਤਲਾਂ 'ਚ ਬਚਦੀ ਐ।
ਦਰਸ਼ਨ ਅਮਰਗੜ੍ਹ ਤੂੰ ਵੀ ਦਾਰੂ ਛੱਡ ਦੇ।
ਹਾਂ।
ਚੱਕ ਦੇ ਬਰਾਂ ਚ ਘਰੋਂ ਸਾਰਾ ਕੋਹੜ ਕੱਢ ਦੇ। ਦਰਸ਼ਨ ਅਮਰਗੜ੍ਹ ਤੂੰ ਵੀ ਦਾਰੂ ਛੱਡ ਦੇ, ਚੱਕ ਦੇ ਬਰਾਂ ਚ ਘਰੋਂ ਸਾਰਾ ਕੋਹੜ ਕੱਢ ਦੇ।
ਮੇਰੇ ਪਿੱਛੋਂ।
ਮੇਰੇ ਪਿੱਛੋਂ, ਮੇਰੇ ਪਿੱਛੋਂ ਘਰ ਵਿੱਚ ਲਾਵੇਂ ਮਹਿਫਲਾਂ।
ਹਾਂ।
ਮੇਰੇ ਪਿੱਛੋਂ ਘਰ ਵਿੱਚ ਲਾਵੇਂ ਮਹਿਫਲਾਂ, ਤੇਰੀ ਜਾਨ ਜਦੋਂ ਬੈਠੀ ਬਸ਼ਲੰਦੀ ਹੁੰਦੀ ਆ, ਤਾਂ ਇੱਕੋ ਪੈਗ ਲਾਇਆ।
ਓ ਦੱਸ ਕਿੱਥੇ ਜਾਂਦੀ ਐ ਸ਼ਰਾਬ ਜੱਟੀਏ ਨੀ, ਜਿਹੜੀ ਬੋਤਲਾਂ 'ਚ ਬਚਦੀ
ਤੂੰ ਹੀ ਆਖਦਾ ਸੀ ਹਾਜ਼ਮੇ ਤੋਂ ਚੰਗੀ ਹੁੰਦੀ ਆ ਵੇ, ਮੈਂ ਤਾਂ ਇੱਕੋ ਪੈਗ ਲਾਇਆ।
ਓ ਦੱਸ ਕਿੱਥੇ ਜਾਂਦੀ ਐ ਸ਼ਰਾਬ ਜੱਟੀਏ ਨੀ, ਜਿਹੜੀ ਬੋਤਲਾਂ 'ਚ ਬਚਦੀ ਐ।
ਬਾਈ ਮਿੱਤਰੋ, ਜੇ ਵਧੀਆ ਲੱਗੀ ਤਾਂ ਤਾੜੀ ਮਾਰ ਦਿਓ ਦੱਬ ਕੇ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ। ਆਪਣਾ ਚੈਨਲ ਹੈਗਾ Akhade Punjab De, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ।
ਹਾਕਾਂ ਮਾਰਦੀ ਹੈ ਭਰਜਾਈ ਦੇ।